ਸਤਿ ਸ਼੍ਰੀ ਅਕਾਲ ਜੀ ਨਗਰ ਨਿਵਾਸੀ ਸਾਰੇ ਸੱਜਣਾਂ ਨੂੰ, ਭੈਣਾਂ ਨੂੰ, ਵੀਰਾਂ ਨੂੰ। ਪ੍ਰਧਾਨ ਮੰਤਰੀ ਸਵੈ ਨਿਧੀ ਯੋਜਨਾ ਦੇ ਵਿੱਚ ਸਾਡੀ ਨਗਰ ਪੰਚਾਇਤ ਵੱਲੋਂ ਪਹਿਲਾਂ ਵੀ ਕੈਂਪ ਲਾ ਕੇ ਜਿਹੜੇ ਸਾਡੇ ਅ, ਛੋਟੇ ਕੰਮਕਾਜ ਵਾਲੇ ਲੋਕ ਨੇ, ਉਹਨਾਂ ਨੂੰ ਅ, ਦਿੱਤਾ ਗਿਆ ਸੀਗਾ ਇਸ ਦਾ ਲਾਭ। ਅਤੇ ਹੁਣ ਵੀ ਸਾਡੇ ਏ ਡੀ ਸੀ ਦਫ਼ਤਰ ਯੂ ਡੀ ਤੋਂ ਅਧਿਕਾਰੀ ਆਏ ਹੋਏ ਨੇ, ਕੈਂਪ ਲੱਗਾ ਦੋ ਅਕਤੂਬਰ ਤੱਕ। ਮੈਂ ਸਾਰੇ ਨਗਰ ਦੇ ਜਿਹੜੇ ਲੋੜਵੰਦ ਨੇ, ਜਿਹੜੇ ਛੋਟੀ ਰੇਹੜੀ ਫੜੀ, ਛੋਟੀ ਦੁਕਾਨਦਾਰ, ਚਾਹੇ ਕੋਈ ਸਿਲਾਈ ਦਾ ਘਰਾਂ 'ਚ ਬੀਬੀਆਂ ਕੰਮ ਕਰਦੀਆਂ ਜਾਂ ਛੋਟੀਆਂ ਕੋਈ ਦੁਕਾਨਾਂ ਵਾਲੇ ਨੇ, ਛੋਟੇ ਕਾਰੋਬਾਰ ਵਾਲੇ ਨੇ, ਉਹ ਜਾਣੀ ਕਿ ਇਹ ਪੀ ਐਮ ਨਿਧੀ ਯੋਜਨਾ ਦੇ ਵਿੱਚ ਲੈ ਸਕਦੇ ਆ। ਪਹਿਲੀ ਜਿਹੜੀ ਉਹਨਾਂ ਨੂੰ ਲੋਨ ਦੀ ਕਿਸ਼ਤ ਆ, ਉਹ ਪੰਦਰਾਂ ਹਜ਼ਾਰ ਦੀ ਉਹਦੀ ਹੋਊਗੀ ਡਿਸਬਰਸ ਅਤੇ ਬਾਰਾਂ ਮਹੀਨੇ ਦੇ ਵਿੱਚ ਉਹਨਾਂ ਨੂੰ ਵਾਪਸ ਕਰਨਾ ਪਊਗਾ, ਜਿਹਦੇ ਵਿੱਚ ਸਬਸਿਡੀ ਵੀ ਆ। ਅਤੇ ਜੇ ਇਹ ਲੋਨ ਪਹਿਲਾਂ ਪੰਦਰਾਂ ਮਹੀਨੇ ਪੰਦਰਾਂ ਹਜ਼ਾਰ ਵਾਲਾ ਲੈ ਕੇ ਬਾਰਾਂ ਮਹੀਨੇ ਦੇ ਵਿੱਚ ਤੁਸੀਂ ਸਹੀ ਸਲਾਮਤ ਵਾਪਸ ਕਰ ਦਿੰਦੇ ਬੈਂਕ ਨੂੰ, ਅਤੇ ਫਿਰ ਅਗਲਾ ਲੋਨ ਤੁਸੀਂ ਪੱਚੀ ਹਜ਼ਾਰ ਰੁਪਏ ਦਾ ਅਪਲਾਈ ਕਰਕੇ ਲੈ ਸਕਦੇ ਹੋ, ਉਹਦੀਆਂ ਡੇਢ ਸਾਲ ਦੇ ਵਿੱਚ ਕਿਸ਼ਤਾਂ ਵਾਪਸ ਦੇਣੀਆਂ।
ਫੋਨ ਨੰਬਰ
ਜੇਕਰ ਇਹ ਵੀ ਤੁਸੀਂ ਸਹੀ ਸਲਾਮਤ ਬਿਨਾਂ ਕਿਸੇ ਕਿਸ਼ਤ ਤੋੜੀ ਤੋਂ ਵਾਪਸ ਕਰ ਦਿੰਦੇ ਆ, ਤਾਂ ਫਿਰ ਤੁਸੀਂ ਪੰਜਾਹ ਹਜ਼ਾਰ ਦਾ ਲੋਨ ਅਪਲਾਈ ਕਰ ਸਕਦੇ ਆ ਕਿਸੇ ਵੀ ਬੈਂਕ ਨੂੰ।
ਬਾਰਾਂ ਬਾਰਾਂ ਸੌ ਤੋਂ ਵੀ ਘੱਟ ਹੀ ਹੋਊਗੀ ਫਿਰ।
ਜਿੰਨਾ ਕੁ ਵਿਆਜ ਪੈਣਾ, ਉਨੀ ਕੁ ਉਹਦੀ ਸਬਸਿਡੀ ਆ ਜਾਣੀ ਆ। ਇਹ ਰਕਮ ਦੇ ਨਾਲ ਤੁਸੀਂ ਆਪਣਾ ਛੋਟਾ ਕੋਈ ਕਾਰੋਬਾਰ ਤੋਰ ਸਕਦੇ ਆ।
ਬਾਰਾਂ ਵੀ ਸਤਾ ਜਾਣਾ।
ਇਹਦੇ ਵਿੱਚ ਕੋਈ ਵੀ ਕੈਟਾਗਰੀ ਦਾ ਜਿਹੜਾ ਆ ਉਹ ਸਵਾਲ ਨਹੀਂ ਹੈਗਾ, ਕਿਸੇ ਵੀ ਕੈਟਾਗਰੀ ਨੂੰ ਕੋਈ ਬਿਲੋਂਗ ਕਰਦਾ ਹੋਵੇ, ਉਹ ਇਹ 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 ਸੇਵਾ ਦਾ ਜਿਹੜਾ ਲਾਭ ਲੈ ਸਕਦਾ।
ਸੱਤਰ।
ਅਤੇ ਪੰਜਾਹ ਹਜ਼ਾਰ ਜਿਹੜਾ ਹੈਗਾ ਉਹ ਤਿੰਨ ਸਾਲ ਦੇ ਵਿੱਚ ਤੁਸੀਂ ਵਾਪਸ ਕਰਨਾ ਹੈ। ਇਹ ਬਹੁਤ ਵਧੀਆ ਸਕੀਮ ਆ, ਬੈਂਕਾਂ ਸਰਕਾਰੀ ਸਾਰੀਆਂ ਇਹ ਲੋਨ ਕਰਨਗੀਆਂ। ਸਾਡਾ ਦਫ਼ਤਰ ਇੱਥੋਂ ਰਿਕਮੈਂਡੇਸ਼ਨ ਕਰਕੇ ਭੇਜੇਗਾ, ਰਿਕਮੈਂਡ ਕਰਕੇ ਭੇਜੇਗਾ ਸਾਰਿਆਂ ਨੂੰ, ਪੱਤਰ ਵਿੱਚ ਰਿਕਮੈਂਡੇਸ਼ਨ ਦਾ ਲੱਗੂਗਾ ਇਸ ਤਰ੍ਹਾਂ ਦਾ, ਜਦੋਂ ਇੱਧਰੋਂ ਸਾਡੇ ਵੱਲੋਂ ਸਾਰਾ ਕੁਛ ਹੋ ਜਾਊਗਾ ਅਤੇ ਉਹਨੂੰ ਫਿਰ ਬੈਂਕ ਜਿਹੜੀ ਆ ਕੋਈ ਵੀ ਨਾ ਨਹੀਂ ਕਰੂਗੀ।
ਬੈਂਕ ਦੱਸੂਗਾ ਇਹ ਤਾਂ, ਬੈਂਕ ਡਿਸਾਈਡ ਕਰਦਾ ਫੀਸ। ਸਬਸਿਡੀ ਸੱਤ ਪਰਸੈਂਟ ਪੈਣੀ ਆ।
ਸਰਕਾਰੀ ਬੈਂਕਾਂ ਸਾਰੀਆਂ ਇਹ 'ਤੇ ਲੋਨ ਦੇਣਗੀਆਂ।
ਉਹੀ ਵਿਆਜ ਜਿਹੜਾ ਲੱਗਣਾ ਉਹਨਾਂ ਨੇ ਸਬਸਿਡੀ ਵਿੱਚ ਕੱਟ ਲੈਣਾ, ਮਤਲਬ ਪੂਰਾ ਪੂਰਾ ਹੀ ਪੈਸਾ ਵਾਪਸ ਦੇਣਾ ਬਸ।
ਇਹ ਬਹੁਤ ਵਧੀਆ ਇਹ ਸਰਕਾਰ ਦੀ ਯੋਜਨਾ ਹੈ ਅਤੇ ਇਹਦਾ ਸਾਨੂੰ ਲਾਭ ਉਠਾਉਣਾ ਚਾਹੀਦਾ। ਧੰਨਵਾਦ। ਹੈ ਨਾ, ਤੁਸੀਂ ਮਤਲਬ ਹੁਣ ਜਿਹੜੀ ਇਹਦੇ ਬਾਰੇ ਸਾਨੂੰ ਸਹੀ ਦੱਸ ਦਿਓ ਵੀ ਇਹ 'ਚ ਕ੍ਰਾਈਟੇਰੀਆ ਕੀ ਚਾਹੀਦਾ, ਮਤਲਬ ਜੇ ਲੋਨ ਲੈਣਾ ਕਿਸੇ ਨੇ।
ਜਿਹਨੇ ਲੋਨ ਲੈਣਾ ਜੀ, ਉਹਦਾ ਆਧਾਰ ਕਾਰਡ।
ਪ੍ਰਧਾਨ ਮੰਤਰੀ
ਪੀ ਐਮ ਸਵਾਨਿਧੀ।
ਪੀ ਐਮ ਸਵੈਨਿਧੀ ਲੋਨ ਦਾ ਨਾਮ ਆ, ਹਾਂਜੀ, ਸਕੀਮ ਦਾ ਨਾਮ ਆ।
ਸਵੈ ਨਿਧੀ ਯੋਜਨਾ, ਠੀਕ ਜੀ।
ਉਹਦੇ ਰਿਗਾਰਡਿੰਗ ਇਹ ਰੇਹੜੀ ਫੜੀ ਵਾਲਿਆਂ ਨੂੰ ਲੋਨ ਦਿੱਤਾ ਜਾਂਦਾ ਜੀ, ਠੀਕ ਆ ਜੀ, ਜਿੱਦਾਂ ਕੋਈ ਬਿਲਕੁਲ, ਉਹਨਾਂ ਨੂੰ ਵੀ ਦਿੱਤਾ ਜਾਂਦਾ ਵਾ।
ਹੂੰ ਜਾਂ ਜਿਹੜੇ ਛੋਟੇ ਘਰੇਲੂ ਕੰਮ ਕਰਦੇ ਆ। ਹੂੰ ਹਾਂ
ਜਿੱਦਾਂ ਲੇਡੀਜ਼ ਵੀ ਆਪਣੀਆਂ ਸਿਲਾਈ ਦਾ ਕੰਮ ਕਰਦੇ ਆ, ਉਹਨਾਂ ਨੂੰ ਵੀ ਦਿੰਦੇ ਆ ਲੋਨ।
ਹਾਂ ਅੱਛਾ, ਦੇਣਾ ਬੈਂਕ ਨੇ ਆ?
ਹਾਂਜੀ, ਬੈਂਕ ਨੇ ਦੇਣਾ, ਆਪਾਂ ਸਿਰਫ ਇੱਧਰੋਂ ਫਾਰਮ ਭਰ ਕੇ ਦੇ ਦੇਣੇ ਇਹਨਾਂ ਨੂੰ।
ਹਾਂ, ਓਕੇ
ਠੀਕ ਹੈ ਜੀ, ਸਾਡੀਆਂ ਜੋ ਫੋਰਮੈਲਿਟੀਆਂ ਹੈਗੀਆਂ ਕੰਪਲੀਟ ਕਰਕੇ ਲੋਨ ਇਹਨਾਂ ਨੂੰ ਮਿਲ ਜਾਣਾ। ਇਹਨਾਂ ਨੂੰ ਬੈਂਕ ਨੇ ਹੀ ਲੋਨ ਦੇਣਾ, ਆਪਾਂ ਸਿਰਫ ਫਾਰਮ ਭਰਨੇ ਇੱਥੋਂ।
ਓਕੇ।
ਇੱਕ ਸਿਰਫ ਸਾਡੀ ਡਿਊਟੀ ਲਗਾਈ ਗਈ ਆ ਹੈੱਡ ਆਫਿਸ ਤੋਂ ਕਿ ਅਸੀਂ ਫਾਰਮ ਭਰਨੇ।
ਹੂੰ ਏ ਡੀ ਸੀ ਦਫ਼ਤਰ ਜਲੰਧਰ ਤੋਂ, ਮਤਲਬ ਸਾਡੇ ਕੌਂਸਲਾਂ ਦੇ ਥਰੂ, ਮਤਲਬ ਅਸੀਂ ਇੱਥੋਂ ਇਹਨਾਂ ਨੂੰ ਫਾਈਲਾਂ ਪ੍ਰਪੇਅਰ ਕਰ ਦੇਣੀਆਂ ਸਾਰੀਆਂ ਇਹਨਾਂ ਦੀਆਂ, ਉਹ ਕਰਕੇ ਤਾਂ ਫਿਰ ਇਹ ਬੈਂਕ ਕਿਹੜੀ 'ਚ ਜਾਣੀ ਮਤਲਬ ਕਿ?
ਹਾਂਜੀ, ਅਸੀਂ ਫਾਰਮ ਭਰ ਕੇ। ਜੀ ਜੀ। ਬੈਂਕ ਇਹ ਸਰਕਾਰੀ ਕਿਸੇ ਵੀ ਬੈਂਕ ਦਾ ਲੋਨ ਕਰਵਾ ਸਕਦੇ।
ਅੱਛਾ, ਸਰਕਾਰੀ ਬੈਂਕਾਂ ਸਾਰੀਆਂ ਇਹ 'ਚ ਕਰਨੀਆਂ।
ਕਿਸੇ ਵੀ, ਹਾਂਜੀ, ਸਰਕਾਰੀ ਬੈਂਕ ਦੇ ਵਿੱਚ ਲੋਨ ਹੋ ਸਕਦਾ ਵਾ।
ਹੂੰ
ਪੰਦਰਾਂ ਹਜ਼ਾਰ ਸਟਾਰਟਿੰਗ ਪਹਿਲਾ ਲੋਨ ਜਿਹੜਾ ਹੋਣਾ ਵਾ, ਪੰਦਰਾਂ ਹਜ਼ਾਰ।
ਮਤਲਬ ਜੇ ਕਿਸੇ ਇੱਕ ਬੰਦੇ ਨੇ ਪਹਿਲਾਂ ਸ਼ੁਰੂਆਤੀ ਦੌਰ 'ਚ ਲੈਣਾ ਤੇ ਪੰਦਰਾਂ ਹਜ਼ਾਰ, ਅਤੇ ਇਹ ਕਿੰਨੇ ਸਾਲ ਦਾ ਹੁੰਦਾ ਉਹ?
ਪੰਦਰਾਂ ਹਜ਼ਾਰ। ਉਹ ਅਗਰ ਪੂਰਾ ਸਹੀ ਤਰੀਕੇ ਨਾਲ ਚੱਲਦਾ ਵਾ ਲੋਨ, ਉਸ ਤੋਂ ਬਾਅਦ ਫਿਰ ਬੈਂਕ ਉਹਨਾਂ ਨੂੰ ਪੱਚੀ ਦਾ ਲੋਨ ਦਊਗੀ, ਪੱਚੀ ਹਜ਼ਾਰ ਦਾ।
ਹੂੰ ਹੂੰ ਨੈਕਸਟ ਦੂਜਾ ਲੋਨ ਜਿਹੜਾ।
ਜੀ, ਪੱਚੀ ਹਜ਼ਾਰ ਦਾ ਲੋਨ ਕੰਪਲੀਟ ਹੋਣ ਤੋਂ ਬਾਅਦ ਫਿਰ ਸਰਕਾਰ ਪੰਜਾਹ ਹਜ਼ਾਰ ਦਾ ਲੋਨ ਦਿੰਦੀ ਹੈ ਜੀ।
ਹੂੰ ਅੱਛਾ, ਪੰਦਰਾਂ ਹਜ਼ਾਰ ਦੀਆਂ ਬਾਰਾਂ ਮਹੀਨੇ ਦੀਆਂ ਕਿਸ਼ਤਾਂ ਅਤੇ ਪੱਚੀ ਹਜ਼ਾਰ ਦੀਆਂ ਅਠਾਰਾਂ ਦੀਆਂ।
ਜੀ। ਜੀ।
ਪੰਦਰਾਂ ਪਹਿਲਾਂ ਮੋੜੂਗਾ, ਕਲੀਅਰ ਕਰੂਗਾ, ਫਿਰ ਅਠਾਰਾਂ, ਉਸ ਤੋਂ ਬਾਅਦ ਫਿਰ ਪੰਜਾਹ ਨਾ, ਤਿੰਨ ਸਾਲਾਂ ਦਾ ਛੱਤੀ ਮਹੀਨੇ 'ਚ।
ਹੂੰ ਜੀ।
ਇਹ ਇਹ ਫਿਰ ਇੱਦਾਂ ਕੰਟੀਨਿਊ ਚੱਲੀ ਜਾਊਗਾ, ਮੋੜੀ ਜਾਊਗਾ, ਲਈ ਜਾਊਗਾ।
ਜੀ ਜੀ। ਹਾਂਜੀ ਹਾਂਜੀ।
ਅਤੇ ਇਹਦੀਆਂ ਫੋਰਮੈਲਿਟੀ 'ਚ ਕੀ ਮਤਲਬ ਕੀ ਦੇਣਾ ਹੁੰਦਾ?
ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਨੰਬਰ।
ਟੈਲੀਫੋਨ ਨੰਬਰ, ਹਾਂ,
ਹਾਂਜੀ। ਅਤੇ ਆਪਣਾ ਬੈਂਕ ਆਧਾਰ ਕਾਰਡ, ਬੈਂਕ ਦੀ ਕਾਪੀ ਅਤੇ ਬਸ, ਹੋਰ ਤਾਂ ਕੋਈ ਇੰਨੀ ਖਾਸ ਫੋਰਮੈਲਿਟੀ ਨਹੀਂ ਹੈਗੀ।
ਬੈਂਕ ਦੀ ਕਾਪੀ, ਹੂੰ, ਹੋਰ ਮਤਲਬ ਕੋਈ ਪ੍ਰਾਪਰਟੀ ਨਹੀਂ, ਕੋਈ ਗਰੰਟੀ ਨਹੀਂ, ਕੋਈ?
ਨਹੀਂ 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 ਨਹੀਂ, ਬਸ ਕੁਛ ਨਹੀਂ। ਇਹਦੇ ਵਿੱਚ ਸਰਕਾਰ ਨੇ ਇਹੀ ਚੀਜ਼ ਕਹੀ ਆ ਕਿ ਦੇਖੋ, ਜਿਹੜੇ ਗਰੀਬ ਤਬਕੇ ਦੇ ਲੋਕ ਹੈਗੇ ਆ, ਉਹਨਾਂ ਨੂੰ ਨੋਰਮਲੀ ਕੋਈ ਵੀ ਬੈਂਕ ਲੋਨ ਇੱਦਾਂ ਨਹੀਂ ਦਿੰਦਾ।
ਹੂੰ ਹੂੰ
ਇਹਦੇ ਵਿੱਚ ਬਿਨਾਂ ਗਵਾਹੀ ਤੋਂ, ਬਿਨਾਂ ਸਿਬਲ ਸਕੋਰ ਚੈੱਕ ਕਰਨ ਤੋਂ ਲੋਨ ਮਿਲਦਾ ਨਾ।
ਅੱਛਾ, ਨਾ ਸਿਬਲ ਚੈੱਕ ਹੋਣੀ ਆ, ਨਾ ਕਿਸੇ ਦੀ ਗਰੰਟੀ ਮੰਗਣੀ ਆ।
ਇਹਦੇ ਵਿੱਚ ਸਿਬਲ ਮੈਟਰ ਨਹੀਂ ਕਰਦਾ। ਹਾਂਜੀ,
ਹੂੰ ਰეკਮੈਂਡ ਅਸੀਂ ਇੱਧਰੋਂ ਕਰਨੇ ਸਾਰੇ।
ਇਹਦੇ ਵਿੱਚ ਸਿਬਲ ਮੈਟਰ। ਹਾਂਜੀ ਹਾਂਜੀ।
ਹੂੰ
ਨਗਰ ਕੌਂਸਲਾਂ, ਨਗਰ ਪੰਚਾਇਤ, ਆਪਣੇ ਨ ਕਾਰਪੋਰੇਸ਼ਨ ਦਫ਼ਤਰ, ਉਹਨਾਂ ਦੇ ਥਰੂ ਆਪਣੇ ਫਾਰਮ ਸਾਰਿਆਂ ਦੇ ਇੱਥੋਂ ਹੀ ਭਰੇ ਜਾਣੇ ਇਹਨਾਂ ਦੇ, ਅਤੇ ਉਸ ਤੋਂ ਬਾਅਦ ਬੈਂਕ ਨੇ ਹੀ ਲੋਨ ਦੇਣਾ ਇਹਨਾਂ ਨੂੰ।
ਅੱਛਾ, ਹੂੰ ਤੇ ਜਦੋਂ ਮਤਲਬ ਅਸੀਂ ਹੁਣ ਫਾਈਲ ਰੈਡੀ ਕਰ ਦੇਣੀ ਆ, ਤਾਂ ਕਿਹੜੀ ਬੈਂਕ ਚੋਂ ਕਿਸੇ ਨੇ ਕੀ ਲਿਆ, ਫਿਰ ਰੈਕੋਰਡ ਸਾਡੇ ਕੋਲ ਆਊਗਾ?
ਜੀ। ਹੂੰ ਜੀ ਜੀ, ਸਾਡੇ ਕੋਲ ਪਿਆ ਹੁੰਦਾ ਆਲਰੇਡੀ ਰਿਕਾਰਡ।
ਅੱਛਾ,
ਆਪਾਂ ਪਹਿਲਾਂ ਹੀ ਬੈਂਕ ਦੀ ਕਾਪੀ ਤਾਂ ਹੀ ਇਹਦੇ ਵਿੱਚ ਚੜ੍ਹਾਉਂਦੇ ਹਾਂ, account number, I F C code, ਸਾਰਾ ਕੁਛ।
ਹਾਂ,
ਆਪਾਂ ਨੂੰ ਬ੍ਰਾਂਚ ਵੀ ਪਤਾ ਹੋਊਗੀ ਕਿਹੜੀ ਬ੍ਰਾਂਚ ਤੋਂ ਲੋਨ ਲਿਆ ਗਿਆ।
ਹੂੰ
ਸੇਮ ਡਾਟਾ ਇੱਦਾਂ ਹੀ ਬੈਂਕ ਦੇ ਕੋਲ ਹੋਊਗਾ ਔਰ ਇੱਦਾਂ ਹੀ ਸਾਡੇ ਕੋਲ ਪਿਆ ਹੋਊਗਾ।
ਅੱਛਾ, ਇਹ ਜਿਹੜਾ ਸਾਡਾ ਕਾਰ ਕਾਰਪੋਰੇਸ਼ਨ ਏਰੀਆ, ਜਿਹੜਾ ਸਾਡਾ ਕੌਂਸਲ ਏਰੀਆ ਆਉਂਦਾ, ਉਹਦੇ ਅੰਡਰ ਅੰਡਰ ਅਸੀਂ ਕਰਾਂਗੇ।
ਜੀ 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 ਜੀ। ਹਾਂਜੀ ਹਾਂਜੀ।
ਵਧੀਆ। ਕਿੰਨੇ ਹੋ ਗਏ ਅੱਜ ਸਵੇਰ?
ਅੱਜ ਸਰ ਆਪਣੇ ਦਸ ਕੰਪਲੀਟ ਹੋ ਚੁੱਕੇ ਆ, ਵਿੱਚ ਪੰਜਾਹ ਦੇ ਵੀ ਹੋਏ ਆ ਤਿੰਨ ਚਾਰ, ਅਤੇ ਬਾਕੀ।
ਅੱਛਾ, ਹਾਂ, ਜਿਨ੍ਹਾਂ ਨੇ ਪਹਿਲਾਂ ਲੈ ਕੇ ਸਹੀ ਮੋੜਿਆ।
ਹਾਂਜੀ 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 ਹਾਂਜੀ।
ਅੱਛਾ, ਜੇ ਨਹੀਂ ਕੋਈ ਵਾਪਸ ਕਰਦਾ ਫਿਰ ਉਹ?
ਫਿਰ ਸਰ ਫਿਰ ਉਹਦਾ ਰਿਕਾਰਡ ਖਰਾਬ ਹੁੰਦਾ ਵਾ।
ਓਕੇ,
ਉਹ ਫਿਰ ਨੋਰਮਲੀ ਇਹ ਗੱਲ ਆਪਾਂ ਜਿਹੜੇ ਲੋਕਲ ਇੱਥੇ ਦੇ ਵਾਸੀ ਹੈਗੇ ਆ, ਸਿਰਫ ਉਹਨਾਂ ਨੂੰ ਪ੍ਰੈਫਰ ਕਰਦੇ ਆ ਕਿ ਜਿਹੜੇ ਇੱਥੇ ਦੇ ਰਹਿਣ ਵਾਲੇ ਆ, ਕਿਉਂਕਿ ਕੱਲ੍ਹ ਨੂੰ ਬੈਂਕ ਵੀ ਸਾਨੂੰ ਫਿਰ ਬਲੇਮ ਕਰਦੀ ਕਿ ਉਹ ਬੰਦੇ ਮਿਲਦੇ ਨਹੀਂ ਹੈਗੇ ਪ੍ਰਵਾਸੀ।
ਤੁਸੀਂ ਗਲਤ ਬੰਦਾ ਰეკਮੈਂਡ। ਹੂੰ
ਇਸ ਕਰਕੇ ਆਪਾਂ ਲੋਨ ਹੀ ਉਹਨਾਂ ਦੇ ਕਰ ਰਹੇ ਹਾਂ ਜਿਹੜੇ ਆਪਣੇ ਇੱਥੇ ਦੇ ਸ਼ਹਿਰ ਦੇ ਵਾਸੀ ਹੈਗੇ ਆ।
ਹੂੰ
ਇਸ ਗੱਲ ਨੂੰ ਪਹਿਲਾਂ ਮਤਲਬ ਇੰਨਾ ਗੌਰ 'ਤੇ।
ਆਹ ਲੈਟਰ ਆਫ ਰეკਮੈਂਡੇਸ਼ਨ ਸਾਰਾ ਕਰਨ ਤੋਂ ਬਾਅਦ ਫਿਰ ਆਪਾਂ ਆਪਣੇ ਵੱਲੋਂ ਨਿਕਲਣਾ ਹੈ।
ਜੀ ਜੀ, ਇਹ ਸਾਰਾ ਕੁਝ ਕਰਨ ਤੋਂ ਬਾਅਦ।
ਹੂੰ
ਪਹਿਲਾਂ ਕਾਫੀ ਲੋਨ ਕੀਤੇ ਸੀਗੇ, ਅਣਗਿਣਤ ਲੋਨ ਹੋਏ ਔਰ ਪ੍ਰਵਾਸੀਆਂ ਦੇ ਸਭ ਤੋਂ ਜ਼ਿਆਦਾ ਹੋਏ ਸੀਗੇ, ਬਟ ਬਹੁਤ ਜ਼ਿਆਦਾ ਸਰ।
ਹੂੰ ਇੱਕ ਕਿਸੇ ਇੱਕ ਖੱਜਲ ਤੇ ਨਹੀਂ ਕੀਤਾ ਕਿਸੇ ਨੇ? ਮੈਂ ਖੱਜਲ ਹੋਏ।
ਉਹੀ ਤਾਂ ਤਾਂ ਹੀ ਤਾਂ ਹੁਣ ਸਰਕਾਰ ਨੇ ਕਿਹਾ ਤਾਂ ਜਿਹੜੇ ਇੱਥੇ ਦੇ ਰਹਿਣ ਵਾਲੇ ਆ, ਸਿਰਫ ਉਹਨਾਂ ਦੇ ਲੋਨ ਹੋਣੇ ਆ, ਆਊਟ ਆਫ ਸਿਟੀ ਕਿਸੇ ਦੇ ਨਹੀਂ ਹੋਣੇ।
ਓਕੇ ਓਕੇ,
ਕਿਉਂਕਿ ਬਾਅਦ ਵਿੱਚ ਨਾ ਕਾਫੀ ਇਹਨਾਂ ਨੂੰ ਫੋਨ ਕੀਤੇ ਆ, ਕੋਈ ਫੋਨ ਹੀ ਨਹੀਂ ਚੱਕਦਾ, ਕਈਆਂ ਦੇ ਨੰਬਰ ਬੰਦ ਆ, ਕਈਆਂ ਨੇ ਨੰਬਰ ਚੇਂਜ ਕਰ ਲਏ, ਇੱਦਾਂ ਹੁੰਦਾ।
ਮਤਲਬ ਮਿਸਯੂਜ਼ ਕਰਦੇ ਫਿਰ ਲੋਕ।
ਜੀ।
ਹੂੰ ਚਲੋ ਤੁਸੀਂ ਸਾਡੇ ਨਗਰ ਦੇ ਕਰੋ ਤਿਆਰ ਜੀ, ਜਿੰਨੇ ਹੋ ਸਕਦੇ ਆ, ਜਿੰਨੇ ਛੋਟੇ ਘਰੇਲੂ ਕਰਨ ਕੰਮ ਕਰਨ ਵਾਲੀਆਂ ਬੀਬੀਆਂ ਤੇ ਜਿੰਨੇ ਛੋਟੇ ਕੋਈ ਰੇਹੜੀ ਵਾਲੇ, ਛੋਟੀ ਦੁਕਾਨਦਾਰ ਵਾਲੇ।
ਜੀ ਜੀ ਬਿਲਕੁਲ ਜੀ। ਹਾਂਜੀ ਹਾਂਜੀ ਜ਼ਰੂਰ ਜੀ।
ਤੇ ਵਧੀਆ ਸਕੀਮ ਹੈ ਇਹ ਸਾਰੀ, ਜਿਹਦੇ ਵਿੱਚ ਕੋਈ ਗਰੰਟੀ ਵਾਰੰਟੀ ਨਹੀਂ ਹੈਗੀ।
ਬਸ ਇੱਕ ਥੋੜ੍ਹਾ ਜਿਹਾ ਤੁ ਤੁਹਾਡਾ ਸਾਥ ਚਾਹੀਦਾ ਸਾਰਿਆਂ ਦਾ, ਤੁਸੀਂ ਨਾਲ ਮੇਰੇ ਹੈਲਪ ਕਰਾ ਦਿਓ, ਬਾਕੀ ਤਾਂ ਆਪਾਂ ਕੰਮ ਕਰ ਹੀ ਦੇਣਾ ਜੀ।
ਨਹੀਂ ਨਹੀਂ ਕਰਾਂਗੇ ਜੀ, ਕਰਾਂਗੇ, ਜ਼ਰੂਰ ਕਰਾਂਗੇ। ਹੂੰ ਇੰਟਰਸਟ ਵੀ ਬਹੁਤ ਥੋੜ੍ਹਾ ਇਸ ਹਿਸਾਬ ਨਾਲ
ਕਿਉਂਕਿ ਮੈਂ ਤਾਂ ਜਲੰਧਰੋਂ ਆਉਂਦਾ ਜੀ, ਤੁਸੀਂ ਇੱਥੇ ਦੇ ਰਹਿਣ ਦੇ।
ਹੈ ਨਾ। ਨਹੀਂ, ਜਿਹੜੀ ਪੰਦਰਾਂ ਹਜ਼ਾਰ ਦੀ ਕਿਸ਼ਤ ਕਿੰਨੀ ਬਣਦੀ?
ਕਿਸ਼ਤ ਤਾਂ ਸਰ ਬੈਂਕ ਡਿਸਾਈਡ ਕਰਦਾ ਵਾ।
ਉਹ ਆਈਡੀਆ ਜਿੰਨੀ ਪਹਿਲਾਂ
ਹਾਂਜੀ, ਆਈਡੀਆ ਬਾਰਾਂ ਸੌ ਤੋਂ ਘੱਟ ਹੀ ਬਣੂਗੀ, ਬਾਰਾਂ ਸੌ ਦੇ ਕਰੀਬ ਕਰੀਬ ਹੋਊਗੀ। ਬੈਂਕ ਵੈਸੇ ਬਾਰਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਕਹਿੰਦੇ ਪਏ ਸੀ।
ਕੁਛ ਵੀ ਨਹੀਂ, ਮਤਲਬ ਜੇ ਦਸ ਹਜ਼ਾਰ ਲਿਆ ਤਾਂ ਚੌਦਾਂ ਕੁ ਹਜ਼ਾਰ ਮੋੜਨਾ ਪੈਣਾ।
ਨਹੀਂ ਨਹੀਂ ਸਰ, ਇਹਦੇ ਵਿੱਚ ਸਬਸਿਡੀ ਵੀ ਲੱਗਦੀ ਆ।
ਹੂੰ ਅੱਛਾ, ਸਬਸਿਡੀ ਵੀ ਆ,
ਹਾਂਜੀ, ਸੱਤ ਪਰਸੈਂਟ ਸਬਸਿਡੀ ਲੱਗਣੀ ਆ, ਜਿੰਨਾ ਵਿਆਜ ਲੱਗੂਗਾ ਉਹ ਸਬਸਿਡੀ ਰਾਹੀਂ ਕੱਟਿਆ ਜਾਣਾ ਵਾ, ਯਾਨੀ ਕਿ ਪੈਸੇ ਪੂਰੇ ਪੂਰੇ ਹੀ ਮੋੜਨੇ ਆ।
ਫਿਰ ਤਾਂ ਅੱਧਾ ਰਹਿ ਗਿਆ। ਓਕੇ।
ਹਾਂਜੀ,
ਵਿਆਜ ਵੀ ਹੈ ਨਹੀਂ ਕੋਈ ਫਿਰ।
ਹੂੰ
ਜਿੰਨਾ ਲੋਨ ਦੇਣਾ ਵਾ ਓਨਾ ਹੀ ਲੋਨ ਵਾਪਸ ਕਰਨਾ।
ਸਬਸਿਡੀ ਮਿਲ ਜਾਣੀ।
ਹਾਂਜੀ ਹਾਂਜੀ, ਸਬਸਿਡੀ ਨੇ ਆਪਣਾ ਵਿਆਜ ਕੱਟ ਲੈਣਾ।
ਹੂੰ ਵਧੀਆ ਸਕੀਮ ਹੈ, ਕੋਈ ਨਹੀਂ। ਕਿੰਨੇ ਕਿੰਨੇ ਦਿਨ ਤੁਸੀਂ ਕਰੋਗੇ?
ਇਹ ਸਰ ਦੋ ਅਕਤੂਬਰ ਤੱਕ ਵੈਲਿਡ ਆ ਜੀ।
ਦੋ ਅਕਤੂਬਰ ਤੱਕ ਜਿੰਨੇ ਵੀ ਕਰ ਜਾਣ।
ਹਾਂਜੀ ਹਾਂਜੀ ਹਾਂਜੀ
ਮੈਂ ਕਰੋ ਤੁਸੀਂ ਭੈਣ ਭੇਜੋ ਜਿਹਨੀ ਜਿਹਨੂੰ ਜ਼ਰੂਰਤ ਆ, ਚੰਗੇ ਪਰਿਵਾਰ ਜਿਹੜੇ ਬੈਂਕ ਦਾ ਸਹੀ ਤਰੀਕੇ ਨਾਲ ਫਾਇਦਾ ਲੈ ਸਕਦੇ ਆ ਅਤੇ ਕਿਸ਼ਤ ਮੋੜਨ ਵਾਲੇ ਹੋਣ।
ਹਾਂਜੀ ਹਾਂਜੀ।
ਤੇ ਇਹ ਨਾ ਹੋਵੇ ਮੁੜ ਕੇ ਕਿਸ਼ਤ ਨਾ ਮੋੜੇ ਤਾਂ ਫਿਰ ਉਹ ਖੱਜਲ ਹੋਵੋਗੇ।
ਫਿਰ
ਹਾਂ,
ਉਹ ਨੋਰਮਲੀ ਉਹੀ ਗੱਲ ਆ ਨਾ।
ਤੁਸੀਂ ਵੀ ਲੈ ਲਓ, ਤੁਹਾਡਾ ਨਾਲੇ ਉੱਧਰੋਂ ਹੋ ਜਾਊਗਾ। ਹੋ ਰਿਹਾ? ਹਾਂ, ਵਧੀਆ ਗੱਲ ਹੈ। ਤੇਰੀ ਮੰਮੀ ਕਿੱਥੇ ਜ- ਜੋਤੀ? ਅੱਛਾ, ਠੀਕ ਠੀਕ। ਇਹ 'ਚ ਸਾਡੀ ਜਿਹੜੀ ਆ ਹੈਗੀ ਕੌਂਸਲ ਦੀ ਲੇਬਰ ਆ, ਉਹ ਵੀ ਲੈ ਸਕਦੀ ਕਿ ਨਹੀਂ?
ਹਾਂਜੀ ਸਰ, ਲੈ ਸਕਦੀ ਹੈ।
ਅੱਛਾ। ਹੂੰ thank you, ਬਹੁਤ ਵਧੀਆ, thank you.
ਕਾਫੀ ਹੈ ਨਾ। ਠੀਕ ਹੈ ਸਰ, ਠੀਕ ਹੈ ਜੀ।